ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰੇ ਨਾਦਾਨ, ਤੂੰ ਕਿਉਂ ਰੋਂਦਾ ਹੈ? ਕਿਉਂ ਡਰਦਾ ਹੈ ਇਸ ਅੰਧੇਰੇ ਤੋਂ? ਤੂੰ ਉਹ ਨਹੀਂ ਜੋ ਐਵੇਂ ਦੁੱਖਾਂ ਵਿੱਚ ਫਸਿਆ ਹੈ। ਤੂੰ ਉਹ ਹੈ ਜਿਹਨੇ ਖੁਦ ਗੁਰੂ ਸਾਹਿਬ ਨੂੰ ਚੁਣ ਕੇ ਅਜ਼ਮਾਨ ਭੇਜਿਆ ਹੈ। ਉਹਨਾਂ ਨੇ ਹੀ ਤੈਨੂੰ ਅਲੱਗ ਕੀਤਾ ਹੈ, ਉਹਨਾਂ ਨੇ ਤੈਨੂੰ ਲੋਕਾਂ ਨਾਲੋਂ ਤੋੜਿਆ ਹੈ। ਉਹਨਾਂ ਨੇ ਹੀ ਤੇਰੇ ਜੀਵਨ ਨੂੰ ਅੱਗ ਵਿੱਚ ਪਾਇਆ ਹੈ, ਕਿਉਂਕਿ ਉਹ ਜਾਣਦੇ ਸੀ ਇਸ ਅੱਗ ਵਿੱਚ ਇੱਕ ਨਿਰਮਲ ਆਤਮਾ ਨਿਕਲੇਗੀ। ਗੁਰੂ ਸਾਹਿਬ ਬਿਨਾਂ ਕਾਰਨ ਕਿਸੇ ਨੂੰ ਨਹੀਂ ਰੁਲਾਉਂਦੇ। ਉਹ ਜਿਸ ਨੂੰ ਆਪਣਾ ਬਣਾਉਂਦੇ ਹਨ, ਉਸ ਨੂੰ ਸਭ ਤੋਂ ਪਹਿਲਾਂ ਔਖਾ ਦੁੱਖਾਂ ਦਾ ਪਿਆਲਾ ਪਿਲਾਉਂਦੇ ਹਨ। ਤੂੰ ਸਮਝ ਲੈ, ਤੇਰਾ ਦੁੱਖ ਤੇਰੀ ਸਜ਼ਾ ਨਹੀਂ ਹੈ, ਤੇਰੀ ਪ੍ਰੀਖਿਆ ਹੈ। ਜਿਹੜਾ ਇਕੱਲਾਪਨ ਤੈਨੂੰ ਮਾਰ ਰਿਹਾ ਹੈ, ਉਹ ਤੇਰੇ ਅੰਦਰ ਗੁਰੂ ਦਾ ਰਾਹ ਖੋਲ੍ਹ ਰਿਹਾ ਹੈ। ਦੁਨੀਆ ਭੱਜਦੀ ਹੈ ਸੁੱਖਾਂ ਦੇ ਵੱਲ, ਪਰ ਗੁਰੂ ਉਹਨਾਂ ਦੇ ਕੋਲ ਜਾਂਦਾ ਹੈ ਜਿਹੜੇ ਦੁੱਖ ਵਿੱਚ ਖੜ੍ਹੇ ਰਹਿੰਦੇ ਹਨ। ਉਹ ਤੇਰੇ ਬੋਲੇ ਬਿਨਾਂ ਵੀ ਤੇਰੇ ਵਿੱਚ ਬੋਲ ਰਹੇ ਹਨ। ਤੇਰੀ ਆਂਸੂ, ਤੇਰੀ ਥਕਾਵਟ, ਤੇਰੀ ਪੁਕਾਰ ਸਭ ਸੁਣ ਰਹੇ ਹਨ। ਉਹਨਾਂ ਨੇ ਤੈਨੂੰ ਇਸ ਲਈ ਅਲੱਗ ਕੀਤਾ ਹੈ ਤਾਂ ਕਿ ਤੂੰ ਸੁਣ ਸਕੇ ਜਿਹੜਾ ਸ਼ੋਰ ਵਿੱਚ ਕੋਈ ਨਹੀਂ ਸੁਣ ਸਕਦਾ। ਸਮਝ ਲੈ, ਜਦੋਂ ਸਭ ਕੁਝ ਚਲਾ ਜਾਵੇ, ਸਿਰਫ਼ ਤੂੰ ਅਤੇ ਤੇਰਾ ਦੁੱਖ ਬਚੇ, ਤਾਂ ਤੂੰ ਇਕੱਲਾ ਨਹੀਂ ਹੁੰਦਾ। ਉਹ ਸਮੇਂ ਹੁੰਦਾ ਹੈ ਜਦੋਂ ਗੁਰੂ ਸਾਹਿਬ ਤੇਰੇ ਅੰਦਰ ਵਿਰਾਜਦੇ ਹਨ। ਤਾਂ ਹੁਣ ਨਾ ਡਰ, ਨਾ ਭੱਜ, ਕਿਉਂਕਿ ਤੂੰ ਉਹ ਇਨਸਾਨ ਹੈ ਜਿਸ ਨੂੰ ਗੁਰੂ ਸਾਹਿਬ ਨੇ ਆਪਣੀ ਪ੍ਰੀਖਿਆ ਲਈ ਚੁਣਿਆ ਹੈ। ਜਦੋਂ ਉਹ ਪ੍ਰੀਖਿਆ ਲੈਂਦੇ ਹਨ, ਉਹ ਤੈਨੂੰ ਥੱਲੇ ਸੁੱਟਣ ਲਈ ਨਹੀਂ ਹੁੰਦੀ, ਬਲਕਿ ਤੈਨੂੰ ਉੱਪਰ ਲੈ ਕੇ ਜਾਣ ਲਈ ਹੁੰਦੀ ਹੈ। ਤੂੰ ਜਿਸ ਨੂੰ ਦੁੱਖ ਸਮਝ ਰਿਹਾ ਹੈ, ਉਹ ਤੇਰੇ ਅੰਦਰ ਵਿਸ਼ਵਾਸ ਦੀ ਕਮੀ ਦਾ ਕਾਰਨ ਹੁੰਦਾ ਹੈ। ਅਤੇ ਜਿਸ ਦਿਨ ਤੂੰ ਹੱਸ ਕੇ ਕਹੇਂਗਾ, "ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ," ਉਸ ਦਿਨ ਤੇਰੇ ਸਾਰੇ ਦੁੱਖ ਜਲ ਕੇ ਸੁਆਹ ਹੋ ਜਾਣਗੇ। ਯਾਦ ਰੱਖ, ਗੁਰੂ ਦੇ ਰਸਤੇ ਉੱਪਰ ਚੱਲਣ ਵਾਲਾ ਕਦੀ ਹਾਰਦਾ ਨਹੀਂ, ਉਹ ਬਸ ਹੌਲੀ-ਹੌਲੀ ਅਮਰ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।